ਕਿਵੇਂ ਦੇਖੋਗੇ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਜਿਹੜੀ ਹੁਣ ਜਮਾਂ ਇਸ ਵਕਤ ਡਾਵਾਂਡੋਲ ਹੋ ਗਈ ਹੈ, ਦਿਨ ਦਿਹਾੜੇ ਨੌਜਵਾਨਾਂ ਦੇ ਪੰਜਾਬ ਦੇ ਵਿੱਚ ਕਤਲ ਹੋ ਰਹੇ ਆ?
ਪਹਿਲਾਂ ਤਾਂ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਹੁਤ ਹੀ ਦੁੱਖ ਭਰੀ ਘਟਨਾ ਹੈ ਜੋ ਸਾਡਾ ਵੀਰ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਸਹਿਣਾ ਸਰਪੰਚ ਨੇ, ਇਹਨਾਂ ਦੇ ਮਾਤਾ ਜੀ ਸੀ ਪਹਿਲਾਂ, ਬਹੁਤ ਹੀ ਨੇਕ ਬੰਦਾ ਸੀ, ਬੁਲਾਰਾ ਸੀ, ਉਸ ਦੀ ਕੱਲ੍ਹ ਗੋਲੀ ਮਾਰ ਕੇ ਐਸੇ ਪਿੰਡ 'ਚ ਪਿੰਡ ਦੇ ਹੀ ਇੱਕ ਨੌਜਵਾਨ ਵੱਲੋਂ ਮੌਤ ਕਰ ਦਿੱਤੀ ਹੈ। ਇਹ ਨਿੱਤ ਦਿਨ ਸਾਨੂੰ ਖਬਰਾਂ ਮਿਲ ਰਹੀਆਂ ਨੇ। ਪੰਜਾਬ 'ਚ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈ। ਕਾਨੂੰਨ ਤੋਂ ਇੱਕ ਰੋਜ਼ ਨਿੱਤ ਦਿਨ ਤਾਂ ਆਪਾਂ ਖਬਰਾਂ ਦੇਖਦੇ ਹਾਂ, ਕਿਤੇ ਗੋਲੀ ਮਾਰਤੀ, ਕਿਤੇ ਕੁਛ ਮਾਰਤਾ, ਕਿਤੇ ਚਾਰ ਬੰਦੇ ਮਾਰਤੇ, ਕਿਤੇ ਪੰਜ ਬੰਦੇ ਮਾਰਤੇ। ਆਪਾਂ ਖਬਰਾਂ ਪੜ੍ਹਦੇ ਹਾਂ, ਕਿਤੇ ਸਾਡੇ ਨੌਜਵਾਨਾਂ ਤੇ ਗੋਲੀਆਂ ਮਾਰਤੀਆਂ, ਕਿਤੇ ਚਿੱਟਾ ਪੀ ਕੇ ਗੋਲੀਆਂ ਮਾਰਤੀਆਂ, ਕਿਤੇ ਚਿੱਟੇ ਵਾਲਿਆਂ ਦੀਆਂ ਗੋਲੀਆਂ ਮਾਰਤੀਆਂ, ਕਿਤੇ ਜਾਅਲੀ ਐਨਕਾਊਂਟਰ ਕਰਤੇ, ਕਿਤੇ ਕੁਛ ਕਰਤਾ। ਇਹ ਤਾਂ ਆਪਾਂ ਰੋਜ਼ ਦੇਖਦੇ ਹਾਂ। ਪਰ ਯਾਰ ਆਹ ਜੋ ਪੰਜਾਬ ਦੇ ਪੁੱਤ ਨੇ, ਪੰਜਾਬ ਦੇ ਖਾਤਰ ਬੋਲਦੇ ਨੇ, ਪੰਜਾਬ ਦੀ ਜਵਾਨੀ ਖਾਤਰ ਬੋਲ ਰਹੇ ਨੇ, ਆਪਦੇ ਪਿੰਡਾਂ ਦੀ ਬਿਹਤਰੀ ਖਾਤਰ ਬੋਲ ਰਹੇ ਨੇ, ਸਰਕਾਰਾਂ ਦੇ ਬਰਖਲਾਫ ਬੋਲ ਰਹੇ ਨੇ ਜਿਹੜੇ ਨੌਜਵਾਨ ਨੇ। ਬਾਈ ਦੀਪ ਸਿੱਧੂ ਤੋਂ ਕੰਮ ਸ਼ੁਰੂ ਹੋਇਆ। ਬਾਈ ਦੀਪ ਸਿੱਧੂ ਸਾਡਾ ਜਿਉਂਦਾ ਵਸਦਾ ਰਹੇ, ਉਹਨੂੰ ਸ਼ਹੀਦ ਕਰਿਆ ਇਹਨਾਂ ਨੇ। ਉਦੋਂ ਬਾਅਦ ਬਾਈ, ਉਹ ਤੋਂ ਬਾਅਦ ਜੀ ਸੰਦੀਪ ਸਿੱਧੂ ਮੂਸੇ ਵਾਲਾ ਹਨਾ, ਸ਼ੁਭਦੀਪ ਸਿੰਘ ਸਿੱਧੂ ਮੂਸੇ ਵਾਲਾ, ਜੋ ਕਿ ਹੱਕ ਸੱਚ ਦੀ ਤੇ ਡਟ ਕੇ ਗੱਲ ਕਰਦਾ ਸੀ, ਉਹਦੀ ਕੁਰਬਾਨੀ, ਉਹਦੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਹਨਾ।
ਜੀ, ਜੀ।
ਘੋੜਾ ਦੱਬਣ ਵਾਲਾ ਉਹਨਾਂ ਦਾ ਫੜਿਆ ਗਿਆ, ਪਰ ਘੋੜਾ ਦਬਾਇਆ ਕਿਹਨੇ ਸੀ? ਹਾਲੇ ਤੱਕ ਉਹਦਾ ਬਾਪ ਕਚਹਿਰੀਆਂ 'ਚ ਕਿੰਨਾ ਚਿਰ ਹੋ ਗਿਆ ਰੁਲਦਾ ਫਿਰਦਾ ਹੈ। ਘੋੜੇ ਦਬਾਉਣ ਵਾਲੇ ਜਿਨ੍ਹਾਂ ਨੇ ਇਸ਼ਾਰਾ, ਘੋੜਾ ਦੱਬਤਾ, ਇੱਕ ਆਮ ਬੰਦਾ ਗਿਆ ਥੋੜ੍ਹੇ ਜਿਹੇ ਨਸ਼ੇ ਪਿੱਛੇ, ਉੱਥੇ ਵੀ ਤੇ ਇੱਥੇ ਵੀ, ਪਰ ਘੋੜਾ ਦੇਣ ਵਾਲਾ ਤੇ ਘੋੜਾ ਦਬਾਉਣ ਪਿੱਛੇ ਮਾਈਂਡ ਕਿਹਦਾ ਸੀ? ਕੀ ਉਹ ਅੱਗੇ ਆਇਆ? ਅੱਜ ਤੱਕ ਜਿੰਨੇ ਵੀ ਮਰਡਰ ਹੋਏ ਨੇ, ਉਹ ਸਿਆਸੀ ਕਤਲ ਕਹੂੰਗਾ ਮੈਂ ਤੁਹਾਨੂੰ, ਸਿਆਸੀ ਕਤਲ ਹੈ। ਤੇ ਸਿਆਸਤ ਕਰਨ ਵਾਲੇ ਪਿੱਛੇ ਲੁਕੇ ਰਹਿ ਜਾਂਦੇ ਨੇ, ਇਹਨਾਂ ਦੇ ਪੁੱਤ ਹੁੰਦੇ ਨੇ, ਪ੍ਰਸ਼ਾਸਨ ਉਹਨਾਂ ਨੂੰ ਬਚਾ ਲੈਂਦਾ। ਹੁਣ ਜਦੋਂ ਸਰਪੰਚ ਦਾ ਕੋਲੇ ਅਸਲਾ ਸੀ, ਨਿੱਤ ਦਿਨ ਇਹਨੂੰ ਖਤਰਾ ਸੀ, ਇਹ ਰੋਜ਼ ਅਰਜ਼ੀਆਂ ਲਾ ਰਿਹਾ ਸੀ, ਇਹਦਾ ਅਸਲਾ ਜਮ੍ਹਾਂ ਕਰਨ ਦੀ ਕੀ ਲੋੜ ਸੀ? ਇੱਕ ਤਾਂ ਸਿਕਿਉਰਿਟੀ ਤਾਂ ਕੀ ਦੇਣੀ ਸੀ ਉਹਨੂੰ, ਅਸਲੋ ਵੀ ਹੋਣਾ ਕਰਤਾ, ਪਤਾ ਹੈ ਵੀ ਉਹਦੀ ਸਿੱਧੀ ਸਿੱਧੀ ਟੱਕਰ ਆ, ਸਿੱਧੀ ਸਿੱਧੀ ਮੌਤ ਦਾ ਖਤਰਾ ਹੈ। ਉਹ RSS ਕਹਿਣ ਦੀ ਗੱਲ ਕਹਿ ਦਿੰਦੇ ਆ, ਆਪਦੇ ਗੋਲੀਆਂ ਮਰਵਾ ਕੇ ਉਹਨਾਂ ਨੂੰ 10-10 ਬੰਦੇ ਦੇਈ ਰੱਖਦੇ ਨੇ ਜੀ ਇਹ। ਜਿੱਥੇ ਲੋੜ ਹੁੰਦੀ ਹੈ, ਸਿੱਧੂ ਮੂਸੇਵਾਲੇ ਦਾ ਦੇਖਾ, ਉਹਦੀ ਵੀ ਸਿਕਿਉਰਿਟੀ ਵਾਲਾ ਇਸ਼ੂ ਸੀ, ਉਹ ਗਿਆ। ਸੰਦੀਪ ਨੰਗਲ ਅੰਬੀਆਂ ਪੰਜਾਬ ਦਾ ਪੁੱਤ ਸੀ, ਉਹ ਗਿਆ। ਇੱਕ ਪੱਤਰਕਾਰ ਸੀ ਪ੍ਰੀਤ ਸੈਣੀ, ਉਹ ਵੀ ਐਂ ਜ਼ਹਿਰ ਦੇ ਕੇ ਪਤਾ ਨਹੀਂ ਕਿਵੇਂ ਮਾਰਿਆ। ਹੋਰ ਕਈ ਨੌਜਵਾਨ ਸਾਡੇ ਪੰਜਾਬ ਦੇ ਜੋ ਬੋਲਦੇ ਸੀ, ਉਹ ਮਾਰ ਦਿੱਤੇ ਜਾਂਦੇ ਨੇ, ਐਕਸੀਡੈਂਟ ਕਰਵਾ ਕੇ ਸਰਕਾਰੀ ਕਤਲ ਕਰਿਆ ਜਾਂਦਾ। ਇਹ ਵੀ ਉਸੇ ਕੜੀ ਚੋਂ ਇੱਕ ਹੈ ਤੇ ਆਉਣ ਵਾਲੇ ਸਮੇਂ ਹੋਰ ਵੀ ਬੋਲਣ ਵਾਲਿਆਂ ਨੂੰ ਮਾਰਿਆ ਜਾਊਗਾ ਜੋ ਪੰਜਾਬ ਦੇ ਪੁੱਤ ਨੇ ਜਾਂ ਪੰਜਾਬ ਖਾਤਰ ਲੜਦੇ ਨੇ ਜਾਂ ਬੋਲਦੇ ਨੇ।
ਆਵਾਜ਼ ਚੁੱਕਣ ਵਾਲਿਆਂ ਨੂੰ NSA ਲਾ ਕੇ ਜੇਲ੍ਹਾਂ ਵਿੱਚ ਭੇਜਿਆ ਜਾਊਗਾ।
ਹਾਂ, ਉਹ ਵੀ ਗੱਲ ਆਉਣਾ ਹੈ ਵੀ ਦੋ ਹੀ ਚੀਜ਼ਾਂ ਨੇ, ਜਾਂ ਤਾਂ ਕਤਲ ਜਾਂ ਜੇਲ੍ਹ, ਕਤਲ ਜਾਂ ਜੇਲ੍ਹ। ਪਰ ਮਰੇ ਨਾਲੋਂ ਤਾਂ ਮਾਰਿਆ ਚੰਗਾ ਜੀ।
ਜੀ।
ਜਦੋਂ ਆਪਾਂ ਨੂੰ ਪਤਾ ਵੀ ਆਪਾਂ ਨੂੰ ਮਾਰਨਗੇ, ਆਪਣਾ ਸਿਆਸੀ ਕਤਲ ਕਰਨਗੇ, ਫਿਰ ਭਾਈ ਮਰਨ ਨਾਲੋਂ ਮਾਰਿਆ ਚੰਗਾ। ਆਹੀ ਪਿੰਡ ਹੈ ਮੈਨੂੰ ਲੱਗਦਾ ਜਿੱਥੇ ਉਰੇ ਉਹ ਕਹਿ ਰਿਹਾ ਸੀ ਮੈਂ ਤੇਰਾ ਮੂੰਹ ਲਾਲ ਕਰ ਦੂੰ ਮਾਰ ਮਾਰ ਥੱਪੜ, ਹਨਾ? ਇੱਥੇ ਕਿਹਾ ਸੀ ਨਾ ਬਾਈ ਪਿੰਡ ਵਾਲਿਓ, ਤੇ ਮੂੰਹ ਤਾਂ ਲਾਲ ਨਹੀਂ ਹੋਇਆ ਪਰ ਧਰਤੀ ਲਾਲ ਹੋ ਗਈ, ਹਨਾ? ਪੂਰੀ ਜੇ ਜਾਂਚ ਹੋਵੇ, ਪਹਿਲੀ ਗੱਲ ਤਾਂ ਹੁੰਦੀ ਨਹੀਂ, ਆਪਾਂ ਨੂੰ ਕੋਈ ਲੋੜ ਨਹੀਂ ਝੋਲੀ ਅੱਡਣ ਦੀ ਇਹਨਾਂ ਤੋਂ, ਹਨਾ? ਪਹਿਲੀ ਗੱਲ ਤਾਂ ਜਾਂਚ ਹੁੰਦੀ ਨਹੀਂ ਤੇ ਨਾ ਕਰਨ। ਜੇਕਰ ਕਰੀ ਜਾਵੇ ਤਾਂ ਸਿੱਧਮ ਸਿੱਧਾ ਹੱਥ ਆਊਗਾ ਉਹਦੇ ਪਿੱਛੇ, ਕਿਉਂਕਿ ਉਹ ਬੰਦਾ ਜਿਵੇਂ ਦੱਸਦੇ ਨੇ ਵੀ ਕਹਿੰਦੇ ਨਸ਼ੇੜੀ ਸੀ, ਪੱਤਾ ਲੈਣ ਦੇ ਯੋਗ ਨਹੀਂ ਸੀ। ਉਹਦੇ ਕੋਲੇ ਪਿਸਤੌਲ ਕਿੱਥੋਂ ਆ ਗਿਆ, ਕਿਵੇਂ ਉਹਦਾ ਐਡਾ ਹੀਆ ਪੈ ਗਿਆ ਗੋਲੀ ਮਾਰਨ ਦਾ, ਹਨਾ? ਉਹ ਤਾਂ ਉਹ ਦੱਸਦੇ 5 ਮਿੰਟਾਂ ਦੱਸਦੇ ਲੋਕਾਂ ਦੀ ਕਚਹਿਰੀ 'ਚ ਵੀ ਕਿਵੇਂ ਕਿੱਥੋਂ ਉਹਦੀ ਟਰੈਪ ਲੱਗਿਆ, ਕਿਵੇਂ ਉਹਦੇ ਕੋਲ ਬੋਲਦਾ ਬੜਾ ਬੇਬਾਕੀ ਨਾਲ ਸੀ। ਪੰਜਾਬ ਦਾ ਪੁੱਤ ਸੀ, ਸਾਡੇ ਹਰੇਕ ਧਰਨੇ ਤੇ ਆਇਆ ਮਾਨਸਾ, ਸਾਡੇ ਖਾਤਰ ਆ ਕੇ ਖੜਦਾ ਰਿਹਾ ਹਰੇਕ ਪੰਜਾਬ ਪੱਕੀ ਸਟੇਜਾਂ ਤੇ ਕਿਸਾਨ ਧਰਨੇ ਹੋਵੇ, ਪਿੰਡ ਵਾਸੀਆਂ ਦਾ ਪੂਰਾ। ਮੈਨੂੰ ਸਮਝਾਉਂਦਾ ਹੁੰਦਾ ਯਾਰ ਬਾਈ, ਝੂਠ ਮੇਰੇ ਕੋਲ ਰਿਕਾਰਡਿੰਗਾਂ ਵੀ ਪਈਆਂ ਉਹਦੀਆਂ। ਮੈਨੂੰ ਸਮਝਾਉਂਦਾ ਵੀ ਝੋਟੇ ਬਚ ਕੇ ਰਿਹਾ ਕਰ, ਤੇਰੀ ਦੁਸ਼ਮਣੀਆਂ ਬਚ ਕੇ। ਮੈਂ ਕਹਿੰਦਾ ਸਰਪੰਚਾ ਕੋਈ ਗੱਲ ਨਹੀਂ, ਜੋ ਧਿਆਨ ਲੱਗੀ ਕੌਣ ਰੋਕੂਗਾ, ਹਨਾ? ਜਦੇ ਕੋਈ ਚੜ ਕੇ ਆ ਗਿਆ ਹੂੰ ਆਪਾਂ ਬਖਸ਼ ਦੇਣੀ। ਕਹਿੰਦਾ ਨਹੀਂ।
ਬੋਲਣ ਵਾਲੇ ਦੇ ਬਾਈ ਝੋਟੇ ਦੁਸ਼ਮਣੀਆਂ ਤਾਂ ਪੈਂਦੀਆਂ ਹੀ ਹੁੰਦੀਆਂ, ਜੇ ਬੋਲੋਗੇ ਤਾਂ ਦੁਸ਼ਮਣੀ ਆਟੋਮੈਟਿਕ ਪੈ ਜਾਂਦੀਆਂ।
ਉਹ ਆਪਾਂ ਲੋਕ ਕਹਿਣਗੇ ਹੁਣ ਇਹ ਕਹਿੰਦਾ, ਆਪਾਂ ਥੋੜੇ ਦਿਨ ਪਹਿਲਾਂ ਵੀਡੀਓ ਆਪਾਂ ਨੂੰ ਦਿਨ ਰਾਤ ਫੋਨ ਕਰੀ ਜਾਂਦੇ ਰਹਿੰਦੇ ਨੇ, ਆਪਾਂ ਗੌਰ ਹੀ ਨਹੀਂ ਕਰਦੇ, ਤੈਨੂੰ ਮਰਵਾ ਦਾਂਗੇ, ਬਾਹਰੋਂ ਕਰੀ ਜਾਂਦੇ ਰਹਿੰਦੇ ਨੇ।
ਘਰੇ ਬੈਠਾਂਗੇ ਤਾਂ
ਆਹ ਕੱਲ ਮੁੰਡਾ ਜੇਲ੍ਹ ਚੋਂ ਆਇਆਗਾ, 2 ਮਹੀਨੇ ਲਾ ਕੇ, ਉਹ ਕਹਿੰਦਾ ਜੇਲ੍ਹ 'ਚ ਸਲਾਹਾਂ ਕਰੀ ਜਾਂਦੇ ਰਹਿੰਦੇ ਨੇ। ਕੱਲ ਸਵੇਰ ਦੀ ਘਟਨਾ ਸ਼ਾਮ ਨੂੰ ਤਾਂ ਇਹ ਹੋ ਗਈ, ਕੱਲ ਮੈਂ ਵੀਡੀਓ ਪਾ, ਚੱਲ ਕੋਈ ਗੱਲ ਨਹੀਂ, ਜਦ ਆਉਣ ਲੱਗੀ ਉਹਦੇ ਜਾ ਲੱਗਾਂਗੇ ਪਰਮਾਤਮਾ, ਹਨਾ? ਕੋਈ ਗੱਲ ਨਹੀਂ ਸਰਪੰਚਾ, ਤੇਰੇ ਕੋਲੇ ਪਹੁੰਚਾਂਗੇ ਛੇਤੀ, ਬੋਲਦੇ ਰਹਾਂਗੇ, ਡਟ ਕੇ ਬਾਹ ਪਾ ਕੇ ਜਾਵਾਂਗੇ, ਚੀਕ ਮਰਵਾਵਾਂਗੇ ਇਹਨਾਂ ਦੀ। ਸਰਪੰਚ ਸਾਡਾ ਅਮਰ ਰਹੇ, ਜਿਉਂਦਾ ਰਹੇ, ਤੇ ਕਾਸ਼ ਪਰਮਾਤਮਾ ਉਹਦੇ ਕਾਤਲਾਂ ਨੂੰ ਖੁਦ ਸਜ਼ਾ ਦੇਵੇ, ਸਾਨੂੰ ਕਾਨੂੰਨ ਤੋਂ ਕੋਈ ਆਸ।
ਮਾਰਨ ਵਾਲਾ ਵੀ ਪਿੰਡ ਦਾ ਨੌਜਵਾਨ ਆ, ਕਹਿੰਦੇ ਭਰਾਵਾਂ ਵਾਂਗੂ ਰਹਿੰਦੇ ਸੀ ਦੋਨੇ।
ਉਹ ਤਾਂ ਬਾਈ ਯਾਰ ਉਹ ਕੇਕੜਾ ਸੁਣਦੇ ਕਿ ਕੇਕੜਾ, ਉਹ ਤਾਂ ਕੇਕੜਾ ਸੀ, ਜਾਂ ਕਹਿ ਦਿੰਦੇ ਸ਼ੇਰ ਦਾ ਸ਼ਿਕਾਰ ਕਰਨ ਲਈ ਬੱਕਰੀ ਨੂੰ ਚਾਰਾ ਪਾਤਾ। ਉਹ ਖਬਰੇ ਉਹਨੂੰ ਕੋਈ ਸੁੱਧ ਬੁੱਧੀ ਨਾ ਹੋਵੇ, 100 ਗੱਲਾਂ ਹੋ ਜਾਂਦੀਆਂ ਅੱਜ ਕੱਲ, ਨਸ਼ਾ ਹੀ ਇਹ ਦਿੱਤਾ ਜਾਂਦਾ, ਹਿਪਨੋਟਾਈਜ਼ ਕਰ ਲੈਂਦੇ ਨੇ, ਹਨਾ? ਮਰਵਾਉਣ ਵਾਲੇ ਕਿਹੜਾ ਹੁਣ ਆਪਾਂ ਇੱਥੇ ਕੀ ਪਤਾ ਲੱਗਦਾ ਕੌਣ ਕਿਸੇ ਦਾ ਸਿਖਾਇਆ ਬੱਚਿਆ। ਇਹੀ ਤਾਂ ਗੱਲ ਆ, ਭਾਈਆਂ ਤੋਂ ਭਾਈ ਮਰਵਾ ਦਿੰਦੀ ਆ। ਦਿਮਾਗ ਕਿਹਦਾ ਪਿੱਛੇ, ਅਸਲ 'ਚ ਦਿਮਾਗ ਕਿਹਦਾ ਹੈ, ਫਾਇਦਾ ਕਿਹਨੂੰ ਹੋਣਾ ਇਹਦੇ ਕਤਲ ਨਾਲ, ਇਹਨੂੰ ਤੇਰੀ ਆਵਾਜ਼ ਨੂੰ, ਬੁਲੰਦ ਆਵਾਜ਼ ਨੂੰ ਚੁੱਪ ਕਰਾਉਣ ਦਾ ਕਾਰਨ ਕੀ ਹੈ, ਇਹ ਚੀਜ਼ ਸੋਚਣਾ।
ਲੋਕ ਲਵ ਸਿੰਘ ਉਗੋਕੇ ਦਾ ਨਾਮ ਵੀ ਲੈ ਰਹੇ ਆ ਵਿੱਚ।
ਤੇ ਨਿਰਪੱਖ ਜਾਂਚ ਹੋਵੇ, ਉਹਨੂੰ ਕਰਨ ਪੇਸ਼ ਕਰਨ ਲਾਭ ਸਿੰਘ ਉਗੋਕੇ ਆਪਾਂ ਮੈਂ ਕੋਈ ਵੀ ਹੈ, ਮੈਂ ਉਹ ਜਿਹੜਾ ਐਮਐਲਏ ਆਉਂਦਾ ਉਹਦੀ ਗੱਲ ਕਰਦੇ ਨੇ, ਮੈਂ ਕੋਈ ਵੀ ਹੈ ਉਹਦੇ ਕਤਲ ਪਿੱਛੇ ਸਾਹਮਣੇ ਸਾਹ ਬੰਦਾ ਇਹਦਾ ਯਾਰ ਜੇ ਚਾਹਣ ਤੋਤਿਆਂ ਨੂੰ ਬੋਲਣ ਲਾ ਦਿੰਦੇ ਨੇ, ਪੱਥਰਾਂ ਨੂੰ ਬੋਲਣ ਲਾ ਦਿੰਦੇ ਨੇ। ਉਹ ਵਿਚਾਰਾ ਪਿੰਡ ਦਾ ਪਤਾ ਮਿੰਟ 'ਚ ਦੱਸ ਦੂਗਾ ਮੈਨੂੰ ਪਿਸਤੌਲ ਕਿਹਨੇ ਦਿੱਤਾ ਸੀ, ਕਿਹਨੇ ਮੈਨੂੰ ਪੈਸੇ ਦਿੱਤੇ ਸੀ। ਉਹਦੇ ਕੋਲ ਪੱਤਾ ਲੈਣ ਨੂੰ ਤਾਂ ਪੈਸੇ ਨਹੀਂ ਸੀ, ਡਾਂਗ ਲੈਣ ਨੂੰ ਪੈਸੇ ਨਹੀਂ ਸੀ, ਸੋਟੀ ਲੈਣ ਨੂੰ। ਉਹ ਤਾਂ ਮਿੰਟ ਦੱਸ ਦੂ ਮੈਂ ਪਿਸਤੌਲ ਕਿੱਥੋਂ ਲੈ ਕੇ ਆਇਆ, ਕਿਹਨੇ ਦਵਾਇਆ, ਕੀ ਕਾਰਪੋਰੇਸ਼ਨ ਸੀ। 5 ਮਿੰਟਾਂ 'ਚ ਇਹ ਇੰਨਾ ਕੁਝ ਦੱਸ ਸਕਦੇ ਨੇ, ਪਰ ਨਹੀਂ ਦੱਸਦੇ। ਅੱਜ ਤੱਕ ਦੱਸਿਆ? ਸਿੱਧੂ ਮੂਸੇਵਾਲੇ ਦੀ ਪ੍ਰੈਸ ਕਾਨਫਰੰਸ ਹੋਈ ਵੀ ਕਿਵੇਂ ਹਥਿਆਰ ਆਏ, ਕਿਵੇਂ ਨਾਪੇ ਟੱਪੇ, ਕਿਹਨੇ ਪੈਸੇ ਦਿੱਤੇ, ਕਿਵੇਂ ਹੋਇਆ? ਦੀਪ ਸਿੱਧੂ ਦੀ ਹੋਈ? ਹੋਰ ਅਗਾਹਾਂ ਬਗਾਹਾਂ ਮੌਤਾਂ ਹੁੰਦੀਆਂ, ਕੋਈ ਹੁੰਦੀ ਹੋਈ?
ਦੋ ਗੋਲੀਆਂ ਫੜ ਲੈਣ, ਉਹਦੀ ਹੋ ਜਾਂਦੀ ਆ। ਉਹ ਮੈਡਮ ਫੜੀ ਸੀ ਚਿੱਟੇ ਨਾਲ, ਉਹਦੀ ਹੋਈ ਜਾਂਚ ਵੀ ਕਿੱਥੋਂ ਲੈ ਕੇ ਆਈ, ਕੌਣ ਦਿੰਦਾ ਸੀ, ਕਿੰਨੇ ਚਿਰ ਦਾ ਕੰਮ ਕਰਦੀ, ਕਿਹੜੇ ਅਫਸਰ ਨਾਲ ਸੀ। ਇਹਦੀ ਪ੍ਰੈਸ ਕਾਨਫਰੰਸ ਕਰਨੀ ਹੋਵੇ, ਮਿੰਟ 'ਚ ਪੰਜ ਲੋਕਾਂ ਦੇ ਹਵਾਲੇ ਕਰ ਦੇਣ, ਲੋਕ ਪਤਾ ਕਰ ਲੈਣਗੇ ਉਹਨੂੰ ਪਿਆਰ ਨਾਲ ਹੀ।
ਭਾਈ, ਇੱਕ ਗੱਲ ਐਂ ਦੱਸੋ, ਉਹ ਜਦੋਂ ਇੱਥੋਂ ਗੋਲੀ ਮਾਰ ਕੇ ਜਾਂਦਾ, ਕਹਿੰਦੇ ਉਦੋਂ ਥੋੜੇ ਚਿਰ ਬਾਅਦ ਹੀ ਲਾਈਵ ਹੋ ਜਾਂਦਾ ਬੰਦਾ।
ਮੈਨੂੰ ਨਹੀਂ ਪਤਾ ਜੀ, ਮੈਂ ਇੰਨਾ ਆ ਹੋਇਆ ਹੋਊਗਾ, ਉਹਨੂੰ ਸਾਰਾ ਕੁਝ ਸਿਖਾਇਆ ਗਿਆ ਹੋਊਗਾ।
ਨਹੀਂ, ਲਾਈਵ ਵੀ ਹੋਇਆ ਉਹ।
ਉਹ ਲਾਈਵ ਆਇਆ ਹੋਇਆ ਹੋਊਗਾ ਵੀ ਕਾਤਲ ਤੂੰ ਆਪਦੇ ਸਿਰ ਲੈ, ਉਹ ਕਹੂਗਾ ਵੀ ਮੈਂ ਮਾਰਿਆ। ਉਹਦੇ ਕੋਲ ਕਿੱਥੋਂ ਪੈਸੇ ਆ ਗਏ, ਕਿੱਥੋਂ ਪਿਸਤੌਲ ਲੈ ਕੇ ਆਇਆ ਉਹ, ਕਿਹਨੇ ਪਿਸਤੌਲ ਦਿੱਤਾ, ਕਿਵੇਂ ਉਤਪੰਨ ਹੋਇਆ। ਅਕਸਰ ਨੂੰ ਪਿੱਛੇ ਤਾਂ ਕੋਈ ਮਾਈਂਡ ਕੰਮ ਕਰ ਹੀ ਰਿਹਾ ਹੋਊਗਾ। ਉਹ ਤਾਂ ਇੰਨੇ ਯੋਗ ਹੈ ਨਹੀਂ, ਸਾਰੇ ਪਿੰਡ ਦੇ ਲੋਕ ਹੀ ਦੱਸਦੇ ਨੇ ਸਿਆਣੇ। ਕਾਰਨ ਕੀ ਹੈ? ਗਰਭ ਚ ਹੈ, ਪਰ ਗਰਭ ਚੋਂ ਨਿਕਲਣਾ ਨਹੀਂ। ਅੱਜ ਤੱਕ ਨਹੀਂ ਨਿਕਲੇ ਯਾਰ, ਤੁਸੀਂ ਆਪ ਪੱਤਰਕਾਰ ਸੁਣਦਾ, ਅੱਜ ਤੱਕ ਨਹੀਂ ਨਿਕਲੇ। ਜੋ ਸਰਕਾਰੀ ਕਤਲ ਹੁੰਦੇ ਨੇ, ਸਰਕਾਰ ਆਪਦੇ ਪੁੱਤਾਂ ਨੂੰ ਬਚਾ ਲੈਂਦੀ ਹੈ ਤੇ ਜਿਹੜਾ ਲੋਕਾਂ ਦੇ ਪੁੱਤ ਨੇ ਉਹ ਮਰ ਜਾਂਦੇ ਨੇ ਸਦੀਵੀ ਜਾਂ ਜੇਲ੍ਹਾਂ 'ਚ ਬੰਦ। ਬਸ ਆਹੀ ਕਹਿਣਾ, ਬੈਠੀ ਜਾ ਕੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਧੰਨਵਾਦ।